ਮੈਂ ਕਿਹਾ ਮਾਈ ਮੋਣੋ, ਮਾਈ ਮੋਣੋ।
ਵੇ ਕਿਹੜਾ ਇਹ? ਆ ਜਾ। ਓਹੋ, ਇਹ ਤਾਂ ਆਪਣਾ ਪੁਰਾਣਾ ਪੋਸਤੀ ਹੈ।
ਮੈਂ ਕਿਹਾ ਮਾਈ ਮੋਣੋ, ਪੈਰੀ ਪੈਨੇ ਮੱਥਾ ਠੋਕਦੇ ਆ।
ਵੇ ਮੱਥਾ ਠੋਕਦਾ ਕਿ ਕਿੱਲ ਠੋਕਦਾ? ਸੁਣਾ, ਕੀ ਹਾਲ ਹੈ ਤੇਰਾ, ਕਿੱਥੇ ਰਿਹਾ?
ਚੰਗਾ ਮਾਈ। ਮੈਂ ਕਿਹਾ ਗੱਲ ਹੈ ਮਾਈ, ਤੂੰ ਸਾਨੂੰ ਨੌਕਰੀ ਤਾਂ ਦਿੱਤੀ ਨਹੀਂ, ਅਸੀਂ ਆਖਿਆ ਆਪਣੇ ਹੋਣ ਵਾਲਿਆਂ ਦੀ ਮਾਂ ਹੀ ਲੱਭ ਲਿਆਈਏ।
ਹੋਣ ਵਾਲਿਆਂ ਦੀ ਉਹ ਕਿਹੜੇ ਵੇ?
ਉਹ ਨਿਆਣਿਆਂ ਦੀ।
ਅੱਛਾ ਅੱਛਾ, ਇਹਦਾ ਇਹ ਮਤਲਬ ਹੋਇਆ ਹੁਣ ਤੂੰ ਛੜਾ ਨਹੀਂ ਰਿਹਾ, ਤੇਰਾ ਵਿਆਹ ਹੋ ਗਿਆ ਹੈ।
ਹਾਂ, ਹੋ ਹੀ ਗਿਆ।
ਅੱਛਾ, ਫਿਰ ਖਿਲਾ ਲੱਡੂ।
ਆ ਲੈ ਫੜ ਲੱਡੂ।
ਵੇ ਆਹ ਕੀ ਲੱਡੂ ਤਾਂ ਅੱਧਾ
ਮੰਗਣੀ ਵੀ ਅੱਧੀ ਹੋਈ ਆ ਮਾਈ।
ਮੰਗਣੀ ਅੱਧੀ ਹੋਈ ਆ, ਉਹ ਕਿਵੇਂ?
ਉਹ ਇਦਾਂ ਕਿ ਆਪਾਂ ਮੰਨ ਗਏ ਆ, ਕੁੜੀ ਵਾਲੇ ਨਹੀਂ ਮੰਨੇ।
ਕੁੜੀ ਵਾਲੇ ਮੰਨਣੇ, ਤੁਸੀਂ ਮੰਨ ਗਏ ਹੋ। ਵੇ ਸਾਰੀ ਗੱਲ ਸੁਣਾ, ਗੱਲ ਕਿਵੇਂ ਹੋਈ?
ਗੱਲ ਇਦਾਂ ਹੋਈ ਆ ਮਾਈ, ਕੱਲ ਜਦੋਂ ਕੁੜੀ ਵਾਲਿਆਂ ਦੇ ਬਾਪੂ ਹੋਣੀ ਆਪਾਂ ਨੂੰ ਦਿਖਾਉਣ ਗਏ ਨਾ, ਮੈਂ ਜਾ ਕੇ ਉੱਥੇ ਬੈਠਕਾਂ ਮਾਰਨੀਆਂ ਸ਼ੁਰੂ ਕਰਤੀਆਂ।
ਹਾਂ ਹਾਂ। ਵੇ ਉਹ ਕੋਈ ਖਾੜਾ ਸੀ, ਪਹਿਲਵਾਨੀ ਕਰਨੀ ਸੀ?
ਮੈਂ ਉਹਨਾਂ ਨੂੰ ਕਿਹਾ ਬਈ ਜਿਹੜਾ ਸਾਈਜ਼ ਪਸੰਦ ਆ ਉਹ ਤੇ ਹੱਥ ਰੱਖ ਦਿਓ।
ਅੱਛਾ, ਫੇਰ ਗੱਲ ਕੀ ਬਣੀ?
ਗੱਲ ਇਹ ਬਣੀ ਕਿ ਆਪਾਂ ਰਿਜੈਕਟ ਹੋ ਗਏ, ਬਾਪੂ ਹੋਣੀ ਸਿਲੈਕਟ ਹੋ ਗਏ।
ਹਾਂ, ਮਰ ਜਾਣਾ, ਨਵੀਂ ਗੱਲ ਕਰੇਗਾ। ਅੱਛਾ, ਹੁਣ ਆਪਣਾ ਇਹ ਕੱਤਦੀਆਂ ਚਰਖਾ, ਆਦਾ ਮੇਰੇ ਕੋ ਆ ਕੇ ਬੈਠ, ਕੋਈ ਗੱਲ ਸੁਣਾ। ਤੂੰ ਤਾਂ ਪੋਸਤੀਆ ਜੰਮ ਕੇ ਗਵਾਇਆ।
ਗੱਲਾਂ ਗੱਲਾਂ ਬੜੀਆਂ। ਗੱਲ ਇਹ ਆ ਮਾਈ ਮੋਣੋ, ਤੂੰ ਜੰਮਣ ਦੀ ਗੱਲ ਕੀਤੀ ਹੈ ਨਾ, ਸਾਨੂੰ ਆਪਣਾ ਜੰਮਣਾ ਯਾਦ ਆ ਗਿਆ।
ਹੂੰ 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 ਅੱਛਾ।
ਪਹਿਲਾਂ ਸੰਤਾਲੀ 'ਚ ਜੰਮਣ ਲੱਗਿਆ, ਉਦੋਂ ਮੁਲਕ ਦੇ ਦੋ ਟੋਟੇ ਹੋ ਗਏ, ਆਪਾਂ ਫੇਰ ਨਾ ਜੰਮੇ।
ਹਾਂ ਹਾਂ। ਉਹ ਫਿੱਟੇ ਮੂੰਹ ਤੇਰੇ।
ਉਦੋਂ ਬਾਅਦ ਮਾਈ ਆਪਾਂ ਫੇਰ ਪੰਜਾਬ 'ਚ ਜੰਮਣ ਲੱਗੇ, ਫੇਰ ਪੰਜਾਬ ਤੇ ਹਰਿਆਣਾ ਬਣ ਗਏ, ਆਪਾਂ ਫੇਰ ਨਾ ਜੰਮੇ।
ਹਾਂ। ਅੱਛਾ ਅੱਛਾ।
ਉਦੋਂ ਬਾਅਦ ਮਾਈ ਬੜੀਆਂ ਬੜੀਆਂ ਦਾਈਆਂ, ਬੜੇ ਬੜੇ ਡਾਕਟਰ, ਫਾਇਰ ਬ੍ਰਿਗੇਡ ਆ ਗਏ, ਬੜੇ ਬੜੇ ਲਾਲਚ ਦਿੱਤੇ।
ਹਾਂ। ਹੂੰ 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 ਹਾਂ ਹਾਂ ਹਾਂ।
ਇੱਕ ਦਾਈ ਪਤਾ ਕੀ ਕਹਿੰਦੀ? ਕਹਿੰਦੀ ਜੰਮੋ ਜੀ। ਮੈਂ ਕਿਹਾ ਮੈਂ ਨਹੀਂ ਜੰਮਦਾ। ਫੇਰ ਮਾਈ ਹੁਣ ਔਖਾ ਸੌਖਾ ਹੋ ਕੇ ਇੱਕ ਦਿਨ ਆਪਾਂ ਜੰਮ ਹੀ ਪਏ।
ਵੇ ਉਹ ਕਿਉਂ ਜੰਮਿਆ ਫਿਰ ਤੂੰ?
ਉਹ ਇਸ ਲਈ ਮੈਂ ਕਿਹਾ ਸਾਡੀ ਗੌਰਮੈਂਟ ਨੇ ਲੂਪ ਚਲਾ ਤੇ ਕਿਤੇ ਜੰਮਣੋਂ ਹੀ ਨਾ ਰਹਿ ਜਾਈਏ।
ਵੇ ਫਿੱਟੇ ਮੂੰਹ ਤੇਰੇ, ਤੂੰ ਨਵੀਂ ਗੱਲ ਕਰਿਆ ਕਰ। ਅੱਛਾ, ਹੁਣ ਮੈਂ ਕਰਨਾ ਕੰਮ, ਜਾਂ ਦਫਾ ਹੋ ਤੂੰ।
ਹਾਏ ਓ ਮਾਈ ਮੋਣੋ, ਉਹ ਕੁੰਡਾ ਤਾਂ ਖੋਲ।
ਵੇ ਆਹ ਕੌਣ ਹੈ?
ਆਏ ਓਏ
ਵੇ ਪੋਸਤੀ ਆ। ਵੇ ਆਪਣੀ ਤੂੰ ਕੀ ਹਾਲ ਬਣਾਈ? ਜਾੜਾਂ ਕਿਹਨੇ ਕੱਢਤੀਆਂ, ਅੱਖਾਂ ਕਿਹਨੇ ਕੱਢਤੀਆਂ?
ਓਏ, ਉਹ ਮੇਰੀ ਤਾਂ ਅਕਲ ਜਾੜ ਵੀ ਕੱਢਤੀ।
ਵੇ ਕੀ ਗੱਲ ਕੀ ਹੋਈ?
ਉਹ ਕੱਲ ਮੈਂ ਆਪਣੇ ਇੱਕ ਯਾਰ ਦੇ ਵਿਆਹ ਤੇ ਗਿਆ।
ਅੱਛਾ।
ਉੱਥੇ ਜਦੋਂ ਗਏ ਨਾ ਅਸੀਂ, ਉੱਥੇ ਹੋਣ ਲੱਗੀ ਮਿਲਣੀ ਮਾਈ।
ਹਾਂ। ਅੱਛਾ।
ਮੈਂ ਕਿਹਾ ਆਹ ਲਓ ਮੁੰਡੇ ਦਾ ਬਾਪੂ ਤੇ ਕੱਢੋ ਕੁੜੀ ਦਾ ਬਾਪੂ ਤੇ ਕਰਾਓ ਮਿਲਣੀ।
ਹੂੰ। ਅੱਛਾ, ਹੋ ਗਈ ਮਿਲਣੀ।
ਉਸ ਤੋਂ ਬਾਅਦ ਮੈਂ ਉਹਨਾਂ ਨੂੰ ਕਿਹਾ ਆਹ ਲਓ ਫੜੋ ਮੁੰਡੇ ਦਾ ਮਾਮਾ, ਕੱਢੋ ਕੁੜੀ ਦਾ ਮਾਮਾ ਤੇ ਕਰਾਓ ਮਿਲਣੀ।
ਹੂੰ। ਅੱਛਾ ਅੱਛਾ।
ਮਿਲਣੀ ਹੋਣ ਲੱਗੀ। ਉਸ ਤੋਂ ਬਾਅਦ ਮਾਈ ਆਪਾਂ ਮਲ ਕੇ ਨਾ ਪੱਟਾਂ ਨੂੰ ਮਿੱਟੀ ਦਾ ਤੇਲ ਨਾਲੇ ਅਤਰ ਫਲੇਲ ਅੱਗੇ ਹੋ ਗਏ।
ਹਾਂ। ਹੂੰ। ਹਾਂ। ਅੱਛਾ।
ਮੈਂ ਕਿਹਾ ਆਹ ਲਓ ਮੁੰਡੇ ਦਾ ਯਾਰ ਤੇ ਕੱਢੋ ਕੁੜੀ ਦਾ ਯਾਰ ਤੇ ਕਰਾਓ ਮਿਲਣੀ।
ਫਿੱਟੇ ਮੂੰਹ, ਮਰ ਜਾਣਾ, ਤੂੰ ਨਵੀਂ ਗੱਲ ਹੀ ਕਰੇਗਾ।
ਹਾਏ ਹੱਥ ਨਾ ਲਾ ਮਾਈ।
ਚੰਦਰਿਆ, ਹੁਣ ਤੂੰ ਵਿਆਹ ਕਰਾ ਲੈ ਆਪਣਾ ਤੇ ਆਪਣਾ ਘਰ ਵਸਾ ਲੈ। ਮਰ ਜਾਣਿਆ, ਆ ਇਸ ਚੰਦਰੇ ਨੇ ਕਿੱਥੇ ਵਿਆਹ ਕਰਾਉਣਾ, ਸਾਰੀ ਉਮਰ ਕੁਆਰਾ ਹੀ ਰਹਿਣਾ, ਮਰ ਜਾਣੇ ਨੇ।
ਹਾਏ ਓ ਮਾਈ, ਓਏ ਹੱਥ ਨਾ ਲਾ ਮੈਨੂੰ।